ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਦੋਸਤੋ, ਅੱਜ ਆਪਾਂ ਗੱਲਬਾਤ ਕਰਾਂਗੇ ਕਿ ਜਿਹੜੇ ਜਿਵੇਂ ਬਿਕਰਮਜੀਤ ਸਿੰਘ ਮਜੀਠੀਆ ਜਾਂ ਭੁੱਲਰ ਜਿਹੜਾ ਆਈਜੀ ਫੜਿਆ, ਇਹਨਾਂ ਕੋਲੇ ਇੰਨੀ ਜਾਇਦਾਦ ਕਿੱਥੋਂ ਆਈ ਤੇ ਕੀ ਇਹਨਾਂ ਦੇ ਇਸ ਜਾਇਦਾਦ ਵਾਲੇ ਮਾਮਲੇ ਕਰਕੇ ਬਾਕੀ ਜ਼ਮੀਨਾਂ ਦੇ ਉੱਪਰ ਵੀ ਕੋਈ ਅਸਰ ਪਿਆਗਾ? ਆਓ ਵੀਡੀਓ ਕਰਦੇ ਹਾਂ ਸਟਾਰਟ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਤੁਸੀਂ ਕਹੋਗੇ ਚੈਨਲ ਜ਼ਮੀਨਾਂ ਦਾ ਤੇ ਵਿੱਚ ਇਹ ਕਿੱਥੋਂ ਫਾਨਾ ਫਸਾ ਲਿਆ, ਪਰ ਦੋਸਤੋ ਆਪਣਾ ਗੱਲ ਕਰਨਾ ਇਹ ਵੀ ਅਤੀ ਜ਼ਰੂਰੀ ਆ, ਕਿਉਂਕਿ ਇਹਨਾਂ ਚੀਜ਼ਾਂ ਦੇ ਨਾਲ ਕੁਝ ਨਾ ਕੁਝ ਕੰਮਾਂ ਦੇ ਉੱਪਰ ਅਸਰ ਵੀ ਪੈ ਰਿਹਾ। ਪਰ ਸਭ ਤੋਂ ਪਹਿਲਾਂ ਆਪਾਂ ਗੱਲ ਕਰਾਂਗੇ ਕਿ ਇਹਨਾਂ ਕੋਲ ਜਾਇਦਾਦ ਜ਼ਮੀਨ ਇੰਨੀ ਆਈ ਕਿੱਥੋਂ, ਇਹਨਾਂ ਨੇ ਕੀ ਆਪਣਾ ਇੰਨੀ ਕਮਾਈ ਕੀਤੀ ਸੀ ਜਾਂ ਕੀ ਕਰਿਆ ਸੀਗਾ। ਕਿਉਂਕਿ ਦੋਸਤੋ, ਜਿਵੇਂ ਕੁਝ ਅਫਸਰ ਨੇ, ਚਲੋ ਮੈਂ ਉਹਨਾਂ ਦਾ ਨਾਮ ਤਾਂ ਨਹੀਂ ਲੈਂਦਾ, ਜਿਹੜੇ ਇਹਨਾਂ ਨਾਲੋਂ ਵੀ ਕਿਤੇ ਅਮੀਰ ਨੇ, ਲੇਕਿਨ ਉਹਨਾਂ ਕੋਲੇ ਜਾਇਦਾਦ ਵੀ ਆ ਤੇ ਉਹ ਕਮਿਸ਼ਨਰ ਤੱਕ ਲੱਗੇ ਹੋਏ ਨੇ, ਮਤਲਬ ਅੱਜ ਅਹੁਦਿਆਂ ਦੇ ਉੱਤੇ, ਪਰ ਉਹਨਾਂ ਕੋਲੇ ਜਾਇਦਾਦ ਆਪਣੀ ਜੱਦੀ ਪੁਸ਼ਤੀ ਜਾਇਦਾਦ ਆ। ਜੱਦੀ ਪੁਸ਼ਤੀ ਜਾਇਦਾਦ ਵਾਲਾ ਆਪਦੀ ਜਾਇਦਾਦ ਵਧਾ ਸਕਦਾ, ਜਦੋਂ ਕਿ ਮਜੀਠੀਏ ਦਾ ਵੀ ਇਹੀ ਕਹਿਣਾ ਕਿ ਸਾਡੇ ਕੋਲੇ ਜੱਦੀ ਜਾਇਦਾਦ ਆ, ਅਸੀਂ ਆਪਣੀ ਜੱਦੀ ਜਾਇਦਾਦ ਤੋਂ ਅੱਗੇ ਵਾਧਾ ਕੀਤਾ। ਪਰ ਦੋਸਤੋ, ਹੋ ਸਕਦਾ ਗਾ ਕਿ ਤੁਸੀਂ ਜੱਦੀ ਜਾਇਦਾਦ ਤੋਂ ਆਪਣੀ ਅੱਗੇ ਵੇਚ ਕੇ ਜਾਂ ਕੁਛ ਕਰਕੇ ਵਾਧਾ ਕੀਤਾ ਹੋਵੇ, ਇਹਦੇ 'ਚ ਕੋਈ ਦੋ ਕੋਈ ਅਤਕਥਨੀ ਨਹੀਂ ਹੈਗੀ। ਪਰ ਕਿਉਂਕਿ ਤੁਸੀਂ ਜਿਹੜੇ ਰੁਤਬਿਆਂ ਦੇ ਉੱਪਰ ਰਹੇ, ਤੁਸੀਂ ਜਿਹੜੇ ਕੈਬਨਿਟ ਮੰਤਰੀ ਦੇ ਅਹੁਦਿਆਂ ਤੇ ਰਹੇ ਤੇ ਸਰਕਾਰ ਨੂੰ ਆਪਣੀਆਂ ਉਂਗਲੀਆਂ ਤੇ ਨਚਾਉਂਦੇ ਰਹੇ, ਉਸ ਸਮੇਂ ਜਦੋਂ ਤੁਹਾਡੀਆਂ ਜਾਇਦਾਦਾਂ ਵੱਧ ਗਈਆਂ ਤਾਂ ਕਰਕੇ ਸਵਾਲ ਇਹ ਉੱਠਦੇ ਨੇ। ਤੁਸੀਂ ਅਗਰ ਜੱਦੀ ਪੁਸ਼ਤੀ ਜਾਇ ਮਤਲਬ ਅਮੀਰ ਸੀਗੇ ਤੇ ਤੁਸੀਂ ਸਰਕਾਰ ਬਣਨ ਤੋਂ ਪਹਿਲਾਂ ਵੀ ਉੱਪਰ ਉੱਠ ਗਏ ਹੁੰਦੇ ਤਾਂ ਕੋਈ ਸਵਾਲ ਪੈਦਾ ਹੀ ਨਹੀਂ ਸੀ ਹੁੰਦਾ। ਮੈਂ ਤੁਹਾਨੂੰ ਦੋਸਤੋ ਆਪਣੀ ਇੱਕ ਇਹਨਾਂ ਨਾਲ ਜੁੜੀ ਹੋਈ ਛੋਟੀ ਜਿਹੀ ਗੱਲ ਦੱਸਦਾ। ਇਹਨਾਂ ਕੋਲੇ ਧੂਰੀ ਦੀ ਜਿਹੜੀ ਗੰਨਾ ਮਿੱਲ ਸੀ, ਸ਼ੂਗਰ ਮਿੱਲ, ਉਹ ਬਿਕਰਮਜੀਤ ਸਿੰਘ ਮਜੀਠੀਏ ਕੋਲ ਹੁੰਦੀ ਸੀ। ਮੈਨੂੰ ਪਤਾ ਕਿ ਅਸੀਂ ਬਲਕਿ ਚਲੋ ਹੁਣ ਜੇ ਜਿਸ ਲੈਵਲ ਤੇ ਕੰਮ ਕਰਦੇ ਆ, ਉਦੋਂ ਅਸੀਂ ਸਿੰਪਲ ਦਫ਼ਤਰ ਸੀ ਸਾਡਾ, ਲੇਕਿਨ ਜ਼ਮੀਨਾਂ ਦਾ ਅਸੀਂ ਕੰਮ ਬਹੁਤ ਵੱਡੇ ਲੈਵਲ ਤੇ ਕਰਦੇ ਸੀਗੇ। ਸਾਡੇ ਕੋਲੇ ਅਪਰੋਚ ਕਈ ਵਾਰ ਕੀਤੀ ਗਈ ਕਿ ਸਾਡੀ ਜਿਹੜੀ ਮਿੱਲ ਆ ਇਹਨੂੰ ਸੇਲ ਕੀਤਾ ਜਾਵੇ। ਅਸੀਂ ਜਾ ਕੇ ਮਿੱਲ ਦੇਖਣ ਜਾਣਾ ਤਾਂ ਪਿਛਲੇ ਬੈਕ ਸਾਈਡ ਤੋਂ ਦੀ, ਜਿੱਧਰਲੇ ਪਾਸੇ ਸੂਆ ਲੱਗਦਾ, ਉਧਰਲੇ ਪਾਸੇ ਦੀ ਆ ਕੇ ਸਾਨੂੰ ਮਤਲਬ ਖੁਦ ਇਹ ਸ਼ੂਗਰ ਮਿੱਲ ਦਿਖਾਉਂਦੇ ਰਹੇ ਨੇ ਕਿ ਜਲਦੀ ਤੋਂ ਜਲਦੀ ਸਾਡੀ ਸੇਲ ਕਰ ਦਿਓ। ਕਹਿਣ ਦਾ ਭਾਵ ਦੋਸਤੋ, ਉਦੋਂ ਹਾਲਾਤ ਕੋਈ ਇੰਨੇ ਵੱਡੇ ਵਧੀਆ ਨਹੀਂ ਲੱਗਦੇ ਸੀ। ਉਸ ਤੋਂ ਬਾਅਦ ਦੋਸਤੋ ਫਿਰ ਸਰਕਾਰ ਆਉਂਦੀ ਆ ਸਤਾਨਵੇਂ ਵਾਲੀ ਤੇ ਫੇਰ ਕੌੜੀ ਵੇਲ ਵਾਂਗੂ ਵੱਧ ਜਾਂਦੇ ਨੇ ਤੇ ਉਹ ਸਵਾਲ ਤਾਂ ਪੈਦਾ ਹੁੰਦੇ ਨੇ। ਇਸੇ ਤਰ੍ਹਾਂ ਜਿਹੜਾ ਗੁਰਚਰਨ ਸਿੰਘ ਭੁੱਲਰ ਆ, ਇਹਨਾਂ ਦੇ ਰਿਸ਼ਤੇਦਾਰ ਵੀ ਤਕੜੇ ਨੇ, ਇਹ ਖੁਦ ਵੀ ਤਕੜੇ ਨੇ। ਲੇਕਿਨ ਦੋਸਤੋ, ਜਿੰਨੀ ਜਾਇਦਾਦ ਇਹਨਾਂ ਨੇ ਆਪਣੀ ਅਫਸਰੀ ਦੇ ਦੌਰਾਨ ਵਧਾਈ, ਮੈਂ ਦੱਸਣਾ ਚਾਹੁੰਦਾ ਅਜੇ ਤੱਕ ਕਿਸੇ ਨੇ ਉਹ ਪੁਆਇੰਟ ਨੂੰ ਸ਼ਾਇਦ ਸੀਬੀਆਈ ਨੇ ਵੀ ਜਾਂਚਿਆ ਜਾਂ ਨਹੀਂ ਜਾਂਚਿਆ, ਇਹਨਾਂ ਦੇ ਭਰਾ ਕੁਲਦੀਪ ਸਿੰਘ ਉਹਦੇ ਰਾਹੀਂ ਪ੍ਰਾਪਰਟੀ ਦਾ ਕੰਮ ਕਰਿਆ ਕਰਦੇ ਸੀ। ਇਹ ਕੁਲਦੀਪ ਸਿੰਘ ਜਿਵੇਂ ਮੰਨ ਲਓ ਇਹ ਐਸਐਸਪੀ ਸੰਗਰੂਰ ਲੱਗੇ ਹੋਏ ਸੀਗੇ ਔਰ ਉਹ ਸੰਗਰੂਰ ਦੇ ਵਿੱਚ ਹਰ ਇੱਕ ਤਰ੍ਹਾਂ ਦੀ ਪ੍ਰਾਪਰਟੀ ਲੱਭ ਕੇ, ਰੌਲੇ ਵਾਲੀ ਪ੍ਰਾਪਰਟੀ ਲੱਭ ਕੇ, ਕਿਉਂਕਿ ਐਸਐਸਪੀ ਭਰਾ ਲੱਗਿਆ ਹੋਇਆ, ਤੇ ਉਹਨੂੰ ਖਰੀਦ ਕੇ ਤੇ ਕਬਜ਼ਾ ਵਗੈਰਾ ਚੇਂਜ ਕਰਾ ਕੇ ਵੇਚਿਆ ਕਰਦੇ ਸੀ। ਔਰ ਉਸ ਤੋਂ ਬਾਅਦ ਇਹ ਨਹੀਂ ਕਿ ਕੱਲੀ ਰੌਲੇ ਵਾਲੀ, ਹਰ ਇੱਕ ਤਰ੍ਹਾਂ ਦੀ ਪ੍ਰਾਪਰਟੀ ਵੀ ਵੇਚਿਆ ਕਰਦੇ ਸੀਗੇ। ਇਹ ਮਤਲਬ ਅਸੀਂ ਆਪਣੇ ਅੱਖੀਂ ਦੇਖਣ ਦੀਆਂ ਗੱਲਾਂ ਕਰਦੇ ਹਾਂ। ਜਿਹੜੀ ਮੈਂ ਤੁਹਾਨੂੰ ਬਿਕਰਮ ਮਜੀਠੀਆ ਵਾਲੀ ਗੱਲ ਦੱਸੀ ਆ, ਉਹ ਵੀ ਸਾਡੀ ਆਪਣੀ ਅੱਖੀਂ ਦੇਖਣ ਦੀਆਂ ਗੱਲਾਂ ਨੇ। ਤੇ ਜਿਹੜੀ ਭੁੱਲਰ ਨੇ ਉਸ ਤੋਂ ਬਾਅਦ ਫਿਰ ਉਹ ਉੱਪਰ ਚਲੇ ਗਏ ਤੇ ਹੋਰ ਦਾਇਰਾ ਵੱਡਾ ਹੋ ਗਿਆ। ਇਹ ਜਿਹੜੀਆਂ ਜ਼ਮੀਨਾਂ ਜਾਇਦਾਦਾਂ ਇਸ ਤਰ੍ਹਾਂ ਦੀਆਂ ਖਰੀਦ ਕੇ ਇਹਨਾਂ ਨੇ ਆਪਣੀਆਂ ਪ੍ਰਾਪਰਟੀਆਂ ਔਰ ਜਿਵੇਂ ਤਿਜੋਰੀਆਂ ਭਰੀਆਂ, ਇਹ ਤਾਂ ਇੱਕ ਮਤਲਬ ਨਾ ਜਿਵੇਂ ਆਪਾਂ ਕਹਿ ਸਕਦੇ ਹਾਂ ਕਿ ਉਦਾਹਰਨ ਹੀ ਬਣ ਗਈਆਂ ਕਿ ਇੰਨਾ ਖਜ਼ਾਨਾ ਕਿੱਥੋਂ ਆ ਗਿਆ। ਹੁਣ ਦੋਸਤੋ ਅਗਲਾ ਸਵਾਲ ਲੈਂਦੇ ਹਾਂ ਕਿ ਕੀ ਇਹਦੇ ਨਾਲ ਸਾਡੇ ਕਾਰੋਬਾਰ ਦੇ ਉੱਪਰ ਵੀ ਅਸਰ ਪੈਂਦਾ ਹੈ? ਬਿਲਕੁਲ ਪੈਂਦਾ ਹੈ, ਬਿਲਕੁਲ ਪੈਂਦਾ ਦੋਸਤੋ। ਜਦੋਂ ਅਸੀਂ ਜ਼ਮੀਨਾਂ ਦਿਖਾਉਣ ਜਾਂਦੇ ਹਾਂ ਤਾਂ ਸਾਨੂੰ ਜਿਹੜੇ ਸੁਚੇਤ ਲੋਕ ਨੇ ਉਹ ਕਹਿੰਦੇ ਨੇ ਕਿ ਦੇਖਿਓ ਜੀ, ਸੀਬੀਆਈ ਲੱਭਦੀ ਫਿਰਦੀ ਆ, ਕਿਤੇ ਉਹਨਾਂ ਦਾ ਸੌਦਾ ਤਾਂ ਨਹੀਂ, ਉਹਨਾਂ ਦੇ ਨਾਲ ਕੋਈ ਰਿਲੇਟਡ ਸੌਦਾ ਤਾਂ ਨਹੀਂ, ਕਿਤੇ ਇਹਨਾਂ ਨੇ ਕਿਸੇ ਆਪਣੇ ਰਸੋਈਏ ਦੇ ਨਾਲ, ਕਿਸੇ ਨੌਕਰ ਦੇ ਨਾਲ ਕਿਤੇ ਕੋਈ ਇਸ ਤਰ੍ਹਾਂ ਦਾ ਨਹੀਂ ਕਰਾ ਕੇ ਰੱਖਿਆ ਹੋਇਆ। ਇਹ ਚੀਜ਼ ਕਰਕੇ ਜਿਹੜਾ ਗਾਹਕ ਹੈ ਉਹ ਡਰਦਾ ਹੈ, ਕਿਉਂਕਿ ਜਦੋਂ ਬੰਦਾ ਡਰਨ ਲੱਗ ਜੇ ਤਾਂ ਫਿਰ ਆਟੋਮੈਟਿਕ ਹੈ ਕਿ ਫਿਰ ਬੰਦਾ ਸੋਚ, ਜਦੋਂ ਸੋਚ ਪੈ ਜੇ ਤਾਂ ਫਿਰ ਬੰਦਾ ਸੌਦਾ ਲੈਣ ਤੋਂ ਥੋੜ੍ਹਾ ਜਿਹਾ ਪਿੱਛੇ ਹਟਣ ਲੱਗ ਜਾਂਦਾ। ਮੇਰਾ ਕਹਿਣ ਦਾ ਭਾਵ ਇਹ ਨਹੀਂ ਕਿ ਮਤਲਬ ਕੋਈ ਸੌ ਪਰਸੈਂਟ ਫਰਕ ਪੈ ਗਿਆ, ਪਰ ਇਹ ਜ਼ਰੂਰ ਹੈ ਕਿ ਜਿਹੜੇ ਪੜ੍ਹੇ ਲਿਖੇ ਲੋਕ ਜਿਨ੍ਹਾਂ ਨੂੰ ਇਹ ਚੀਜ਼ ਦਾ ਪਤਾ ਹੈ, ਮੇਰੇ ਕੋਲੇ ਇਹਨਾਂ ਦਿਨਾਂ ਦੇ ਵਿੱਚ ਹੀ ਕੋਈ ਗਾਹਕ ਆਏ ਸੀਗੇ, ਉਹਨਾਂ ਨੇ ਮੈਨੂੰ ਸਵਾਲ ਕੀਤਾ ਕਿ ਸਰਪੰਚ ਸਾਹਿਬ ਕਿਤੇ ਉਹ ਜ਼ਮੀਨਾਂ ਦੇ ਵਿੱਚੋਂ ਕੋਈ ਜ਼ਮੀਨ ਨਾ ਹੋਵੇ, ਕੋਈ ਇਹਨਾਂ ਨੇ ਇੱਥੇ ਜ਼ਮੀਨ ਖਰੀਦ ਤਾਂ ਨਹੀਂ ਰੱਖੀ ਸੀ, ਇਹ ਗੱਲ ਪਹਿਲਾਂ ਜਾਂਚ ਕਰ ਲਿਓ। ਸੋ ਇਹਨਾਂ ਲੋਕਾਂ ਨੇ ਦੋਸਤੋ ਆਪਣੇ ਰੁਜ਼ਗਾਰ ਦੇ ਉੱਪਰ ਵੀ ਲੱਤ ਮਾਰੀ ਆ। ਜਿਹੜਾ ਪਹਿਲਾਂ ਪੈਸਾ ਲੁੱਟਿਆ ਉਹ ਵੀ ਸਾਡਾ ਹੀ। ਜਿਹੜਾ ਹੁਣ ਦੋਸਤੋ ਮੈਂ ਥੋੜ੍ਹੇ ਜਿਹੇ ਚਲੋ ਸਵਾਲ ਹੋਰ ਤਰ੍ਹਾਂ ਦਾ ਹੈਗਾ ਪਰ ਲੈ ਲੈਣਾ ਮੈਂ ਵਿੱਚ। ਕੱਲ੍ਹ ਦਾ ਰੌਲਾ ਪੈ ਰਿਹਾ ਪਰਸੋਂ ਦਾ ਕਿ ਕੇਜਰੀਵਾਲ ਨੂੰ ਦੋ ਏਕੜ ਦਾ ਜਿਹੜਾ ਘਰ ਹੈ ਉਹ ਦਿੱਤਾ ਜਾ ਰਿਹਾ ਚੰਡੀਗੜ੍ਹ ਸੀਐਮ ਦੇ ਘਰ ਦੇ ਨਾਲ ਲੱਗਵਾਂ, ਜਿੱਥੋਂ ਕਿ ਹੈਲੀ ਆਪਣਾ ਹੈਲੀਕਾਪਟਰ ਉਹਦੇ ਸਾਹਮਣੇ ਮਤਲਬ ਖੜ ਕੇ ਉਹਦੇ 'ਚ ਬੈਠਿਆ ਜਾ ਸਕੇ। ਹੁਣ ਦੋਸਤੋ ਜਿਹੜੇ ਤਾਂ ਆਮ ਆਦਮੀ ਪਾਰਟੀ ਵਾਲੇ ਨੇ ਜਾਂ ਉਹਨਾਂ ਦੀ ਪਾਰਟੀ ਵਾਲੇ, ਉਹਨਾਂ ਦੇ ਹਮਾਇਤੀ ਨੇ, ਉਹ ਤਾਂ ਕਹਿੰਦੇ ਨੇ ਤੁਹਾਨੂੰ ਕੀ ਲੱਗ ਦੁੱਖ ਹੈ, ਉਹ ਉਹਨਾਂ ਦੀ ਸਰਕਾਰ ਹੈ, ਉਹ ਦੇਣ ਚਾਹੇ ਨਾ ਦੇਣ, ਚਾਹੇ ਉਹ ਏਕੜ ਦਾ ਦੇਣ, ਦੋ ਏਕੜ ਦਾ ਦੇਣ, ਨਹੀਂ।
ਉਹ ਪੈਸਾ ਵੀ ਸਾਡਾ ਹੈ, ਉਹ ਪੈਸਾ ਪੰਜਾਬ ਦਾ ਹੈ। ਜਿਹੜੇ ਪੈਸੇ ਨਾਲ ਉਹ ਮਹਿਲ ਬਣ ਰਹੇ ਨੇ, ਉਹ ਪੈਸਾ ਪੰਜਾਬ ਦਾ। ਉਹ ਆਪਦੀ ਜੇਬ ਦੇ ਵਿੱਚੋਂ ਪੈਸੇ ਲਾ ਕੇ ਬਣਾਉਣ, ਕਿਸੇ ਨੂੰ ਕੋਈ ਤਕਲੀਫ ਨਹੀਂ। ਜਦੋਂ ਪੈਸਾ ਪੰਜਾਬ ਦੇ ਟੈਕਸ ਦਾ, ਸਵੇਰੇ ਜਦੋਂ ਤੋਂ ਆਪਾਂ ਬੁਰਸ਼ ਕਰਨ ਲੱਗਦੇ ਆ ਨਾ, ਉਦੋਂ ਤੋਂ ਟੈਕਸ ਦੇਣਾ ਸ਼ੁਰੂ ਕਰ ਦਿੰਦੇ ਆ। ਹਰ ਇੱਕ ਚੀਜ਼ ਦੇ ਉੱਪਰ, ਚਾਹ ਤੇ ਚੀਨੀ ਤੇ ਕੱਲੀ ਕੱਲੀ ਚੀਜ਼ ਦੇ ਉੱਪਰ ਆਪਾਂ ਟੈਕਸ ਦਿੰਦੇ ਆ। ਤੇਲ ਤੇ, ਕੱਪੜਿਆਂ ਤੇ, ਕੋਈ ਐਸੀ ਚੀਜ਼ ਨਹੀਂ ਜਿਹੜੀ ਆਪਣੀ ਟੈਕਸ ਨਹੀਂ ਜਾਂਦਾ। ਹੁਣ ਸਾਡੇ ਵਰਗੇ ਬੰਦੇ ਲੱਖਾਂ ਰੁਪਇਆ ਜੀਐਸਟੀ ਦਾ, ਇਨਕਮ ਟੈਕਸ ਦਾ ਮਹੀਨੇ ਦਾ ਦਿੰਦੇ ਆ, ਪ੍ਰਾਪਰਟੀ ਟੈਕਸ ਦਾ ਪਤਾ ਹੀ ਨਹੀਂ ਕਿੰਨਾ। ਉਹ ਪੈਸੇ ਦੀਆਂ ਇਹ ਚੀਜ਼ਾਂ ਬਣੀਆਂ ਹੋਈਆਂ, ਪਬਲਿਕ ਦੇ ਪੈਸੇ ਦੀਆਂ। ਮੇਰਾ ਕਹਿਣ ਦਾ ਭਾਵ, ਤੁਸੀਂ ਕਹੋਗੇ ਗੱਲ ਕਿਤੇ ਨੂੰ ਹੋਰ ਲੈ ਗਿਆ। ਇਹ ਲੋਕ ਜਦੋਂ ਪਾਵਰ ਚ ਹੁੰਦੇ ਨੇ, ਜਿਹੜੇ ਪੈਸੇ ਦੀ ਲੁੱਟ ਮਚਾਉਂਦੇ ਨੇ, ਉਹ ਪੈਸਾ ਵੀ ਪਬਲਿਕ ਦਾ ਹੈ, ਆਪਣਾ ਪੈਸਾ ਹੁੰਦਾ। ਉਸੇ ਪੈਸੇ ਦੇ ਨਾਲ ਫਿਰ ਇਹ ਅੱਗੇ ਇਹੋ ਜਿਹੀਆਂ ਪ੍ਰਾਪਰਟੀਆਂ ਖਰੀਦਦੇ ਨੇ, ਰੌਲੇ ਵਾਲੀਆਂ ਖਰੀਦਦੇ ਨੇ, ਤੇ ਉਹਦੇ ਨਾਲ ਅਸਰ ਜਦੋਂ ਸਾਡੇ ਕੰਮ ਤੇ ਪੈਂਦਾ ਹੈ। ਹੁਣ ਸਪੋਜ਼ ਕਰ ਲਓ ਦੋਸਤੋ, ਇੱਕ ਜ਼ਮੀਨ ਸਾਫ਼ ਸੁਥਰੀ ਆ, ਕੋਈ ਉਹਦੇ 'ਚ ਕੋਈ ਮਸਲਾ ਨਹੀਂ, ਲੇਕਿਨ ਉਹ ਸਿਰਫ ਇਸੇ ਕਾਰਨ ਕਰਕੇ ਰਹਿ ਜਾਵੇ ਕਿ ਕਿਤੇ ਭੁੱਲਰ ਉਹਨਾਂ ਦੇ ਰਿਸ਼ਤੇਦਾਰ ਨੇ ਤਾਂ ਨਹੀਂ ਲਈ ਹੋਈ, ਕਿਤੇ ਮਜੀਠੀਏ ਨੇ ਤਾਂ ਨਹੀਂ ਲਈ, ਕਿਤੇ ਫਲਾਣੇ ਨੇ ਤਾਂ ਨਹੀਂ ਲਈ। ਉਹ ਦੋਸਤੋ, ਉਹਦਾ ਕੀ ਕਸੂਰ ਆ? ਉਹਦਾ ਜ਼ਮੀਨ ਵਾਲੇ ਦਾ ਕੀ ਕਸੂਰ ਆ, ਮੈਨੂੰ ਤੁਸੀਂ ਦੱਸੋ, ਜਿਹਦਾ ਦੂਰ ਦੂਰ ਦਾ ਕੋਈ ਲਾਗਾ ਦੇਗਾ ਵੀ ਨਹੀਂ, ਪਰ ਅਗਲੇ ਦਾ ਸੌਦਾ ਵਿਕਣ ਚੋਂ ਰਹਿ ਜੇ, ਜਾਂ ਕੋਈ ਵੈਸੇ ਹੀ ਕਈ ਵਾਰੀ ਪਰਸੈਪਸ਼ਨ ਬਣ ਜਾਂਦੀ ਆ। ਸਾਡੇ ਡੀਲਰ ਭਰਾ ਹੀ ਕਈ ਵਾਰੀ ਉਹੀ ਸੜ ਦਿੰਦੇ ਨੇ, ਇਹ ਤਾਂ ਸਹਾਰਾ ਦੀ ਹੈ ਜੀ, ਇਹ ਤਾਂ ਪਰਲ ਦੀ ਹੈ ਜੀ, ਇਹ ਤਾਂ ਮਜੀਠੀਏ ਦੀ ਹੈ ਜੀ, ਇਹ ਤਾਂ ਭੁੱਲਰ ਦੀ ਹੈ ਜੀ। ਇੱਕ ਵਾਰੀ ਕਿਸੇ ਦੇ ਉੱਪਰ ਟੈਗ ਲੱਗ ਗਿਆ ਇਹ ਚੀਜ਼ ਦਾ, ਤਾਂ ਗਾਹਕ ਉਧਰ ਨੂੰ ਝਾਕਦਾ ਹੀ ਨਹੀਂ। ਉਹਨੂੰ ਜੇ ਕਹੀਦਾ ਕਿ ਇਹਨੂੰ ਤੁਸੀਂ ਜਾਂਚ ਤਾਂ ਲਓ ਬਾਈ ਜੀ, ਹੈ ਨਹੀਂ ਇਹ ਕੋਈ ਗੱਲ, ਉਹ ਕਹਿੰਦਾ ਨਹੀਂ ਨਹੀਂ ਜੀ, ਪਰੇ ਦੀ ਚੱਲੋ, ਹੋਰ ਦਿਖਾਓ ਕੋਈ। ਯਾਨੀ ਕਹਿਣ ਦਾ ਭਾਵ, ਇਹਨਾਂ ਲੋਕਾਂ ਦੀਆਂ ਕਰਤੂਤਾਂ ਕਰਕੇ ਸਾਡੇ ਆਮ ਲੋਕਾਂ ਦੇ ਉੱਪਰ ਬਹੁਤ ਵੱਡਾ ਅਸਰ ਪੈਂਦਾ ਹੈ। ਬਹੁਤ ਵੱਡਾ ਅਸਰ ਅੰਦਰੋਂ ਅੰਦਰ ਹੀ ਪੈਂਦਾ ਹੈ, ਆਮ ਲੋਕਾਂ ਨੂੰ ਪਤਾ ਵੀ ਨਹੀਂ ਲੱਗਦਾ ਕਿਵੇਂ ਪੰਜਾਬ ਨੂੰ ਲੁੱਟ ਕੇ। ਜਦੋਂ ਹੁਣ ਮੋਹਾਲੀ ਦੀਆਂ ਜਿੰਨੀਆਂ ਪ੍ਰਾਪਰਟੀਆਂ ਨੇ ਦੋਸਤੋ, ਜਿਹੜੀਆਂ ਗਮਾਡਾ ਦੀਆਂ ਨੇ, ਉਹ ਵੇਚ ਦਿੱਤੀਆਂ ਗਈਆਂ ਜਾਂ ਵੇਚਣ ਤੇ ਲਾਈਆਂ ਹੋਈਆਂ ਨੇ, ਕਿਉਂਕਿ ਕਿਸੇ ਨੂੰ ਪਤਾ ਹੀ ਨਹੀਂ। ਆਮ ਲੋਕਾਂ ਨੂੰ ਕੀ ਹੈ ਕਿ ਮੋਹਾਲੀ ਦੀ ਪ੍ਰਾਪਰਟੀ ਤੋਂ ਅਸੀਂ ਕੀ ਲੈਣਾ। ਉਹ ਭਾਈ ਸਾਹਿਬ, ਉਹ ਵੀ ਤਾਂ ਸਾਡੀ ਪ੍ਰਾਪਰਟੀ ਹੈ ਪੰਜਾਬ ਦੀ। ਉਹਨੂੰ ਵੇਚ ਕੇ ਜੇ ਕੋਈ ਦਿੱਲੀ ਲੈ ਕੇ ਜਾਊਗਾ, ਕਿਉਂ ਨਹੀਂ ਤਕਲੀਫ ਹੋਊਗੀ? ਤਕਲੀਫ ਤਾਂ ਹੋਣੀ ਆ। ਸੋ ਚਲੋ, ਇਹ ਆਪਣੀ ਗੱਲ ਦਾ ਮੁੱਦਾ ਨਹੀਂ ਸੀਗਾ, ਪਰ ਦੋਸਤੋ, ਇਹਨਾਂ ਚੀਜ਼ਾਂ ਦਾ ਜੋ ਮੈਂ ਕਹਿਣਾ ਚਾਹੁੰਦਾ ਸੀਗਾ, ਇਹਨਾਂ ਦਾ ਅਸਰ ਸਾਡੇ ਤੇ ਪੈਂਦਾ, ਹਰ ਹਾਲਤ ਪੈਂਦਾ ਹੈਗਾ। ਤੇ ਲੇਕਿਨ ਇਹਨਾਂ ਲੋਕਾਂ ਨੇ ਬਹੁਤ ਲੁੱਟ ਮਚਾਈ ਔਰ ਜੈਸੀ ਕਰਨੀ ਵੈਸੀ ਭਰਨੀ, ਜੋ ਕਰੂਗਾ ਸੋ ਭਰੂਗਾ। ਤੂੰ ਕਿਉਂ ਮਨਾ ਉਦਾਸ? ਉਦਾਸ ਤਾਂ ਨਹੀਂ, ਅਸੀਂ ਤਾਂ ਚਲੋ ਅਵੇਅਰ ਹੀ ਕਰਨਾ ਲੋਕਾਂ ਨੂੰ, ਅਸੀਂ ਤਾਂ ਜਾਗਰੂਕ ਕਰਨਾ ਸਾਡਾ ਕੰਮ ਹੈ। ਚੌਕੀਦਾਰ ਨੇ ਤਾਂ ਹੋਕਾ ਹੀ ਦੇਣਾ, ਬਾਕੀ ਤਾਂ ਲੋਕਾਂ ਨੇ ਆਪ ਦੇਖਣਾ, ਆਪ ਮਾਲਕੋ ਤੁਸੀਂ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।